ਭਗਤ ਪੂਰਨ ਸਿੰਘ ਜੀ ਇੱਕ ਨਾਂ ਨਹੀਂ, ਇੱਕ ਸੰਕਲਪ ਹੈ ਸੇਵਾ ਦਾ, ਸਿਧਾਂਤ ਦਾ, ਸਿਮਰਨ ਦਾ, ਮਨੁੱਖੀ ਹੱਕਾਂ ਦਾ। ਆਪ ਜੀ ਦਾ ਜਨਮ ਸਨ 1904 ਦੇ ਵਿੱਚ ਜੂਨ ਮਹੀਨੇ ਜੋ ਮਾਤਾ ਮਹਿਤਾਬ ਕੌਰ ਦੀ ਕੁੱਖੋਂ ਹੋਇਆ, ਰੋਹਾਣਾ ਰਾਜੇਵਾਲ ਦੇ ਵਿੱਚ ਛਿੱਬੂ ਮੱਲ ਜੀ ਦੇ ਘਰ। ਰਾਮ ਜੀ ਦਾਸ ਨਾਂ ਸੀ। ਬਚਪਨ ਦੇ ਵਿੱਚ ਇੱਕ ਮੰਦਰ ਗਏ, ਥੋੜਾ ਇਹੋ ਜਿਹਾ ਵਿਤਕਰਾ ਦੇਖਿਆ, ਧੱਕਾ ਦੇਖਿਆ, ਮਨ ਦੇ ਵਿੱਚ ਵਲਵਲਾ ਆਇਆ, ਗੁਰਦੁਆਰਾ ਸਾਹਿਬ ਗਏ, ਗਲਵੱਕੜੀ 'ਚ ਲਿਆ ਗਿਆ, ਸੇਵਾ ਕੀਤੀ, ਅੰਮ੍ਰਿਤ ਛਕ ਕੇ ਭਗਤ ਪੂਰਨ ਸਿੰਘ ਜੀ ਬਣ ਗਏ। ਉਸ ਤੋਂ ਬਾਅਦ ਦੇਸ਼ ਦੀ ਵੰਡ ਵੇਲੇ ਜੋ ਸੇਵਾ ਨਿਭਾਈ, ਪਿੰਗਲਵਾੜਾ ਸੰਸਥਾ ਬਣਾਈ, ਮਨੁੱਖੀ ਹੱਕਾਂ ਦੇ ਲਈ ਦਰਬਾਰ ਸਾਹਿਬ ਤੇ ਹਮਲੇ ਵੇਲੇ ਰਾਸ਼ਟਰਪਤੀ ਨੂੰ ਪੱਤਰ ਲਿਖਿਆ ਕਿ ਤੁਸੀਂ ਇਹ ਹਮਲਾ ਕਰਕੇ ਜਿਸ ਤਰ੍ਹਾਂ ਘਾਣ ਕੀਤਾ, ਜਿਵੇਂ ਬੱਚਿਆਂ ਦਾ ਲਹੂ ਡੋਲ੍ਹਿਆ, ਪਾਣੀ ਦੇ ਥਾਂ ਤੇ ਉਹਨਾਂ ਨੂੰ ਉਸ ਦੇ ਵਿੱਚ ਤੰਬਾਕੂ ਸਿਗਰਟ ਘੋਲ ਕੇ ਕੁਝ ਪਿਲਾਉਣ ਦੀ ਕੋਸ਼ਿਸ਼ ਕੀਤੀ, ਔਰਤਾਂ ਦੀ ਬੇਪਤੀ ਕੀਤੀ, ਜ਼ਖਮੀਆਂ ਨੂੰ ਗੋਲੀਆਂ ਮਾਰ ਕੇ ਮਾਰਿਆ, ਮੈਂ ਤੁਹਾਡਾ ਪਦਮ ਸ਼੍ਰੀ ਵਾਪਸ ਕਰਦਾ। ਇਸੇ ਕਾਰਨ ਇੰਡੀਅਨ ਸਟੇਟ ਨੇ ਉਹਨਾਂ ਦਾ ਨਾਂ ਨੋਬਲ ਪੁਰਸਕਾਰ ਲਈ ਨਾਮਜ਼ਦ ਨਹੀਂ ਕੀਤਾ। ਪਰ ਕਿਸੇ ਵੀ ਫਿਰਕੂ ਰੰਗਤ ਤੋਂ ਉੱਪਰ ਭਗਤ ਪੂਰਨ ਸਿੰਘ ਜੀ ਨੇ ਮਨੁੱਖਤਾ ਦਾ ਸਿਧਾਂਤ ਦਿੱਤਾ। ਬਚਪਨ ਦੇ ਵਿੱਚ ਛੋਟੀ ਜਮਾਤ 'ਚ ਪੜ੍ਹਦਿਆਂ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਘਰੇ ਆਏ, ਜਦੋਂ ਉਹਨਾਂ ਨੇ ਥਾਪੜਾ ਦਿੱਤਾ, ਇੱਕੋ ਹੀ ਗੱਲ ਸਿਧਾਂਤਕ ਤੌਰ ਤੇ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਹੈ ਤੇ ਦਰਦ ਮਹਿਸੂਸ ਕਰਨਾ ਹੀ ਸਾਡਾ ਫਰਜ਼ ਬਣਦਾ ਹੈ। 5 ਅਗਸਤ ਨੂੰ 1992 ਨੂੰ ਉਹ ਚਲਾਣਾ ਕਰ ਗਏ। ਪਰ ਡਾਕਟਰ ਭਾਈ ਵੀਰ ਸਿੰਘ ਜੀ ਦੇ ਸ਼ਬਦਾਂ ਅਨੁਸਾਰ ਉਹਨਾਂ ਦੇ ਮਨ ਦੇ ਵਿੱਚ ਜੋ ਦਰਦ ਸੀ, ਕਦੇ ਪਹਿਲਾਂ ਡਾਕਟਰ ਸਾਹਿਬ ਨੇ ਇੱਕ ਰੁਬਾਈ ਲਿਖੀ ਸੀ, ਅੱਜ ਉਹਨਾਂ ਤੇ ਵੀ ਪੂਰੀ ਢੁਕਦੀ ਹੈ। ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ, ਅੰਦਰਲਾ ਪੰਘਰ ਵਗ ਤੁਰਦਾ, ਨੈਣੋਂ ਨੀਰ ਵਹਾਂਦਾ, ਫਿਰ ਵੀ ਦਰਦ ਨਾ ਘਟੇ ਜਗਤ ਦਾ, ਚਾਹੇ ਆਪਾ ਵਾਰੋ ਪਰ ਪੱਥਰ ਨਹੀਂ ਬਣਿਆ ਜਾਂਦਾ। ਦਰਦ ਦੇਖ ਦੁੱਖ ਆਂਦਾ, ਦਰਦ ਦੇਖ ਦੁੱਖ ਆਂਦਾ।